ਖੰਨਾ ਪੁਲਿਸ ਨੇ ਪਿੰਡ ਚੱਕ ਲੋਡ ਤਹਿਸੀਲ ਸਮਰਾਲਾ ਵਿਖੇ ਦਿਨ ਦਿਹਾੜੇ ਘਰ ਅੰਦਰ ਵੜ ਕੇ ਗੋਲੀਆਂ ਚਲਾਉਣ ਵਾਲੇ ਦੋ ਨਾਮਾ ਲੂਮ ਵਿਅਕਤੀਆਂ ਨੂੰ ਦੋ ਦਿਨ ਵਿੱਚ ਟਰੇਸ ਕੀਤਾ 10 ਮੈਂਬਰਾਂ ਨੂੰ ਕੀਤਾ ਕਾਬੂ ਦੋ ਪਿਸਟਲ 32 ਬੋਰ ਇੱਕ ਪਿਸਟਲ 32 ਬੋਰ ਚਾਰ ਮੈਗਜ਼ੀਨ 30 ਬੋਰ ਤੇ ਇੱਕ ਮੈਗਜ਼ੀਨ ਬੱਤੀ ਬੋ ਸਵਾਰਦਾਤ ਦੇ ਵਿੱਚ ਮੀਨ ਦੋਨਾਂ ਨੇ ਫਾਇਰਿੰਗ ਕੀਤੀ ਸੀਗੀ ਤੇ ਉਸ ਵਾਰਦਾਤ ਨੂੰ ਇਜਾਮ ਦਿੱਤਾ ਸੀਗਾ ਤੇ ਇੱਕ ਚੰਪੌਰ ਸਾਹਿਬ ਦਾ ਵੀ ਫਾਇਰਿੰਗ ਦਾ ਕੇਸ ਸਾਡੀ ਟੀਮ ਨੇ ਹੀ ਉਹਨੂੰ ਟ੍ਰੇਸ ਕਰਕੇ ਉਹਨੂੰ ਵੀ ਨਮਸਕਾਰ ਪੰਜਾਬ ਲਾਈਵ 18 ਨਿਊਜ਼ ਵਿੱਚ ਆਪਦਾ ਸਵਾਗਤ ਹੈ ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ ਹੌਸਲਾ ਸੱਚ ਕਹਿਣ ਦਾ ਸੱਚ ਦਿਖਾਉਣ ਦਾ ਤੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ ਪੋਲੋਸ ਨੇ ਪਿੰਡ ਚੱਕਲੋੜ ਤਹਿਸੀਲ ਸਮਰਾਲਾ ਵਿਖੇ ਦਿਨ ਦਿਹਾੜੇ ਘਰ ਅੰਦਰ ਵੜ ਕੇ ਗੋਲੀਆਂ ਚਲਾਉਣ ਵਾਲੇ ਦੋ ਨਾਮਾ ਲੂਮ ਵਿਅਕਤੀਆਂ ਨੂੰ ਦੋ ਦਿਨ ਵਿੱਚ ਟਰੇਸ ਕੀਤਾ 10 ਮੈਂਬਰਾਂ ਨੂੰ ਕੀਤਾ ਕਾਬੂ ਦੋ ਪਿਸਟਲ 32 ਬੋਰ ਇੱਕ ਪਿਸਟਲ 32 ਬੋਰ ਚਾਰ ਮੈਗਜ਼ੀਨ 30 ਬੋਰ ਤੇ ਇੱਕ ਮੈਗਜ਼ੀਨ 32 ਬੋਰ 41 ਜਿੰਦਾ ਕਾਰਤੂਸ 30 ਬੋਰ ਅਤੇ ਇੱਕ ਕਾਰ ਬਰਾਤ ਕੀਤੀ ਹੈ 29 ਜੁਲਾਈ ਨੂੰ ਸਵੇਰੇ ਜਗਨੋਟ ਪਿੰਡ ਮਾਚੀਵਾੜਾ ਸਰਪੰਚਪਿੰਡਾ ਹੈਗਾ ਉੱਥੇ ਇੱਕ ਕਰੇ ਵੜਕੇ ਕੁਝ ਲੋਕਾਂ ਨੇ ਜਸਪ੍ਰੀਤ ਨਾ ਦੇ ਪਰਸਨ ਨੂੰ ਫਾਇਰਿੰਗ ਕੀਤੀ ਸੀਗੀ ਉਹਦੇ ਰਾਡਰ ਸਿਰ ਐਫ ਆਰ ਦਰਜ ਕੀਤੀ ਗਈ ਇਨੀਸ਼ੀਅਲੀ ਜੋ ਫੈਮਿਲੀ ਹੈ ਉਹਨਾਂ ਨੇ ਆਪਣਾ ਇੱਕ ਪਰਿਵਾਰਿਕ ਵਿਵਾਦ ਇੱਕ ਕੰਦ ਨੂੰ ਲੈ ਕੇ ਆਪਣੇ ਪਰਿਵਾਰ ਦੇ ਮੈਂਬਰਾਂ ਦੇ ਅਗੇਸਟ ਹੀ ਇਲਜ਼ਾਮ ਲਾਇਆ ਸੀਗੇ ਤੇ ਫਿਰ ਉਹਨਾਂ ਨੂੰ ਵੀ ਅਰੈਸਟ ਕਰਕੇ ਫਿਰ ਪੁਛਕਿਸ਼ ਕੀਤੀ ਗਈ ਤੇ ਉਦੋਂ ਬਾਅਦ ਜਦੋਂ ਪੁਲਿਸ ਨੇ ਜੋ ਸੀਸੀਟੀਵੀ ਕੈਮਰਾਜ਼ ਨੂੰ ਚੈੱਕ ਕਰਦੇ ਹੋਏ ਕਿਉਂਕਿ ਗੱਡੀ ਦੇ ਵਿੱਚ ਪਾ ਚਾਰ ਪਰਸਨ ਲੱਗੇ ਸੀਗੇ ਦੇਸ਼ੀ ਉਹਨਾਂ ਦੀ ਟ੍ਰੇਲ ਕਰਦੇ ਕਰਦੇ ਜੋ ਸੀਆਈ ਦੀ ਟੀਮ ਹੈ ਐਸਪੀ ਡੀ ਸਾਹਿਬ ਦੇ ਅੰਡਰ ਚਾਰ ਟੀਮਸ ਵੱਖਰੀ ਵੱਖਰੀ ਟੀਮਸ ਬਣਾਈ ਗਈ ਸੀਗੇ ਜਿਨ੍ਹਾਂ ਦੀ ਅਗਵਾਈ ਐਸਪੀ ਤਰਲੋਚਨ ਤੇ ਡੀਐਸਪੀ ਡੀ ਕਰ ਰਹੇ ਸੀਗੇ ਸਾਰੀ ਦੀ ਸਾਰੀ ਟੀਮਸ ਆਪਣਾ ਇਹ ਸੀਸੀਟੀਵੀ ਚੈੱਕ ਕਰਦੇਵੇਂ ਫਗਵਾੜਾ ਤੱਕ ਪਹੁੰਚੀ ਤੇ ਉਦੋਂ ਬਾਅਦ ਫਿਰ ਪਤਾ ਲੱਗਿਆ ਕਿ ਜੋ ਐਕਚੁਅਲ ਸ਼ੂਟਰ ਸੀ ਜਿਹਨਾਂ ਨੇ ਕਰਨਾਂ ਨੂੰ ਯੋਜਨਾ ਦਿੱਤਾ ਸੀਗੇ ਉਹ ਕੌਣ ਸੀਗੇ ਤੇ ਉੱਥੋਂ ਸਾਨੂੰ ਗੱਡੀ ਟ੍ਰੇਸ ਹੋਈ ਗੱਡੀ ਟ੍ਰੇਸ ਹੋਣ ਦੇ ساتھ ਹੀ ਫਿਰ ਇੱਕ ਪਰਸਨ ਸਲੀਮ ਨਾਮ ਦਾ ਜੋ ਅਕਿਊਜ਼ ਦੇ ਦੇ ਵਿੱਚ ਉਹਨੂੰ ਅਰੈਸਟ ਕੀਤਾ ਗਿਆ ਉਦੇ ਘਰੋਂ ਉਹਦੀ ਵਾਈਫ ਦੇ ਕੋਲੋਂ ਵੀ ਇੱਕ ਰੈਪਰ ਰਿਕਵਰ ਹੋਇਆ ਉਹਦੇ ਬ੍ਰਦਰ ਦੇ ਕੋਲੋਂ ਵੀ ਕੁਝ ਕਾਰਤੂਸ ਵਗੈਰੇ ਕਵਰ ਹੋਏ ਉਹ ਉਹਦੇ ਨਾਲ ਨਾਲ ਹੀ ਜੋ ਇਹ ਸਲੀਮ ਅਕਿਊਜ਼ ਹੈਗਾ ਲੇਕ ਜਸ ਜਸਵਿੰਦਰ ਨਾਮ ਕੇ ਪਰਸਨ ਦੇ ਕਰੇ ਜਿਨੇ ਇਹਨੂੰ ਪਨਾਹ ਦਿੱਤੀ ਸੀਗੀ ਉਹਦੇ ਕਰੇ ਮਿਲਿਆ ਤੇ ਜਦੋਂ ਆ ਅਰੈਸਟ ਸਾਡੀਆ ਹੋਈਆ ਉਦੋਂ ਬਾਅਦ ਫਿਰ ਪੂਰਾ ਕੋ ਪੂਰਾ ਜੋ ਵਜਾਏ ਇਨਸਟੈਂਟ ਸੀਗਾ ਜੋ ਵਜਾਏ ਵਾਰਦਾਤ ਸੀ ਕੋ ਪਤਾ ਲੱਗਿਆ ਕੀ ਸਲੀਮ ਨੇ ਸਾਨੂੰ ਦੱਸਿਆ ਕਿ ਇੱਕ ਸਾਵੀ ਨਾਮ ਦਾ ਪਰਸਨ ਜੋ ਜਿਹਦੇ ਪਿਛੋਕੜ ਨਵਾਂ ਸ਼ਹਿਰ ਦੀ ਹੈ ਉਹ ਯੂ ਐਸ ਦੇ ਵਿੱਚ ਰਹਿੰਦਾ ਹੈ ਉਹਦੇ ਨਾਲ ਇੱਕ ਗਿੰਦਾ ਨਾਂ ਦਾ ਪਰਸਨ ਉਹਦੇ ਨਾਲ ਪਹਿਲਾਂ ਰਹਿੰਦਾ ਸੀਗਾ ਇੱਕ ਸਨੀ ਤੋਂ ਜੋ ਜਸਪ੍ਰੀਤ ਜਿਹਦੇ ਉੱਪਰ 29 ਜੁਲਾਈ ਨੂੰ ਫਾਈਲਿੰਗ ਹੋਈ ਸੀ ਉਹਦਾ ਬ੍ਰਦਰ ਸਨੀ ਹੈਗਾ ਉਦੇ ਨਾਲ ਸਾਬੀ ਦੇ ਕੁਝ ਅਣਬਨੋਦੀ ਵਾਈਫ ਨੂੰ ਲੈ ਕੇ ਕੁਝ ਹੋ ਗਈ ਸੀ। ਉਹ ਰੰਜਿਸ਼ ਨੂੰ ਕਰਕੇ ਸਾਬੀ ਨੇ ਅ ਜਨੀ ਦੇ ਪਰਿਵਾਰ ਦੇ ਉੱਪਰ ਫਾਇਰਿੰਗ ਨੂੰ ਅੰਜਾਮ ਦਿੱਤਾ ਤੇ ਉਸ ਤੋਂ ਬਾਅਦ ਫਿਰ ਟੈਕਨੀਕਲੀ ਸਾਰੇ ਕੇ ਸਾਰੇ ਕੜੀ ਤੋਂ ਕੜੀ ਜੋੜਦੇ ਹੋਏ ਜੋ ਸਾਡੀ ਟੀਮ ਸੀ ਉਹਨਾਂ ਨੇ ਅਗੇ ਇੱਕ ਤਰຸນ ਕਾਤਿਆ ਜੋ ਕਿ ਇਹਦੇ ਵਿੱਚ ਵਨਓ ਦਾ ਸ਼ੂਟਰ ਸੀਗਾ ਉਸ ਜਵਾਬदात ਨੂੰ ਦਿੱਲੀ ਤੋਂ ਅਰੈਸਟ ਕੀਤਾ ਗਿਆ। ਉਦੋਂ ਬਾਅਦ ਇਕ ਗੋਤਮ ਨਾਮ ਦਾ ਸ਼ਖਸ ਨੂੰ ਅੰਬਾਲਾ ਰੇਲਵੇ ਸਟੇਸ਼ਨ ਤੋਂ ਅਰੈਸ ਕੀਤਾ ਗਿਆ ਉਹ ਉਸ ਦਿਨ ਜੋ ਔਲਟੋ ਗੱਡੀ ਵਾਰਦਾਤ ਦੇ ਵਿੱਚ ਇਸਤੇਮਾਲ ਹੋਈ ਸੀਗੀ ਉਹ ਨੂੰ ਚਲਾ ਰਿਹਾ ਸੀਗਾ ਇਸ ਦੇ ਨਾਲ ਨਾਲ ਹੀ ਅ ਅੱਗੇ ਹੋਰ ਜੋ ਦੋ ਹੋਰ ਸ਼ੂਟਰ ਸੀਗੇ ਸੁਖਵਿੰਦਰ ਕਾਲਾ ਹੈਗਾ ਆ ਜੋ ਫਗਵਾੜੇ ਦਾ ਹੈਗਾ ਉਹਦੀ ਪਾਲੇ ਜੀ ਚੱਲ ਰਹੀ ਹੈਗੀ ਉਹਦੇ ਨਾਲ ਇੱਕ ਸੰਜੂ ਨਾ ਦਾ ਵਿਅਕਤੀ ਹੈ ਜਿਹਦਾ ਪੂਰਾ ਨਾਮ ਜਿਸ ਜਸਵਿੰਦਰ ਹੈਗਾ ਤੇ ਉਹ ਹਜੇ ਪੁਲਿਸ ਉਹਦੀ ਵੀ ਪਾਲ ਕਰੇਗੀ ਹੀ ਇਜ਼ ਯੇਰ ਟੂ ਬੀ ਅਰੈਸਟਡ ਤੇ ਇਹ ਸਾਰਾ ਦਾ ਸਾਰਾ ਪ੍ਰਕਰਣ ਜੋ ਸੀਗਾ ਕਿ ਸੰਜੂ ਤਾਤਿਆ ਤਰੁਨ ਉਫ ਕਾਤਿਆ ਸੰਜੂ ਸੁਖਵਿੰਦਰ ਕਾਲਾ ਬੋਤਮ ਤੇ ਇਹਨਾਂ ਦੇ ਨਾਲ ਇੱਕ ਦੀਪਾ ਕੋਰਾ ਨਾਦਿਕ ਪਰਸਨ ਇਹਨਾਂ ਨੇ ਆ ਕੇ ਵਰਦਾਤ ਨੂੰ ਜਾਂਮ ਦਿੱਤਾ ਇਹਨਾਂ ਦੇ ਜੋ ਸਾਥ ਜਿਨ੍ਹਾਂ ਨੇ ਦਿੱਤਾ ਇਥੇ ਫਾਈਨਾਂਸਿੰਗ ਕਰਨ ਦੇ ਲਈ ਪੂਰਾ ਪੂਰਾ ਜੋ ਵਰਦਾਤ ਹੈ ਉਹਦੇ ਵਿੱਚ ਅੱਗੇ ਇੰਦਰਪ੍ਰੀਤ ਔਰ ਇੱਕ ਹਰਦੀਪ ਨਾਦਿਕ ਪਰਸਨ ਹੈ ਜੋ ਮਹਿਦਪੁਰ ਔਰ ਮਹਿਦਪੁਰ ਨਵਾਂ ਸ਼ਹਿਰ ਦੇ ਹੀ ਹੈ ਇਹਨਾਂ ਨੇ ਆ ਕੇ ਪੈਸੇ ਇਹਨਾਂ ਨੂੰ ਫੜਏ ਸੀਗੇ ਸਾਬੀ ਦੇ ਕਹਿਣ ਤੋਂ ਉਹਦੇ ਨਾਲ ਨਾਲ ਇੱਕ ਇਦੇ ਵਿੱਚ ਜੋ ਸਲੀਮ ਦੀ ਵਾਈਫ ਨਾਜ਼ੀਆ ਮੈਂ ਤੁਹਾਨੂੰ ਦੱਸਿਆ ਕਿ ਉਹਦੇ ਕੋਲ ਵੈਪਨ ਵਗੈਰੇ ਰਿਕਵਰ ਟੋਟਲ ਇਹਦੇ ਵਿੱਚ ਕੇਸ ਦੇ ਵਿੱਚ ਹੁਣ ਤੱਕ 8 ਅਰੈਸਟ ਹੋ ਚੁੱਕੀਆਂ ਨੇ ਤਿੰਨ ਅਰੈਸਟ ਹੋਣੇ ਬਾਕੀ ਨੇ ਆਈਡੈਂਟੀਫਾਈ ਹੋ ਚੁੱਕੇ ਪੁਲਿਸ ਜਲਦ ਉਨ੍ਹਾਂ ਵੀ ਫੜ ਲੇਗੀ ਟੋਟਲ ਰਿਕਵਰੀ ਇਸ ਕੇਸ ਦੇ ਵਿੱਚ ਤਿੰਨ ਵੈਪਨ ਦੋ 30 ਵਰਦ ਦੇ ਪਿਸਟਲ ਉਹਨਾਂ ਦੇ ਨਾਲ ਚਾਰ ਮੈਗਜ਼ੀਨ ਇੱਕ 32 ਵਰਦ ਦਾ ਪਿਸਟਲ ਉਹਦੇ ਨਾਲ ਦੋ ਮੈਗਜ਼ੀਨ ਟੋਟਲ 45 ਕੀ ਤਕਰੀਬਨ ਲਾਈਵ ਰਾਉਂਡਸ ਰੇ ਬਾਰਦਾਤ ਦੇ ਦੌਰਾਨ ਜੋ ਇਸਤੇਮਾਲ ਕੀਤੀ অলਟੋ ਕਾਰ ਸੀ ਇਹ ਸਾਰੀ ਚੀਜ਼ ਬਰਾਮਦ ਹੋ ਗਈਆਂ ਨੇ ਇਨਾਦਾ ਜਿਤਨੇ ਵੀ ਕਿਊਜ਼ ਨੇ ਇਨਾਦਾ ਵਾਰਦਾਤ ਦੇ ਨਾਲ ਜੋ ਜੋ ਇਨਾਦਾ ਕਨੈਕਸ਼ਨ ਉਹ ਐਵੀਡੈਂਸ਼ਰੀ ਤਰੀਕੇ ਨਾਲ ਉਹ ਵੀ ਕਨਫਰਮ ਕਰ ਲਿਆ ਗਿਆ ਤੇ ਅੱਗੇ ਜਿਵੇਂ ਔਰ ਵੀ ਇਸ ਕੇਸ ਦੇ ਵਿੱਚ ਅਰੈਸਟ ਵਗੈਰਾ ਹੋ ਗਏ ਉਹ ਮੀਡੀਆ ਸਾਥੀਆਂ ਦੇ ਨਾਲ ਸਾਂਝਾ ਇਹਨਾਂ ਨੇ ਵੈਪਨ ਜੋ ਇਨਾਦਾ ਇਹ ਤਰੁੰਨ ਹੈਗਾ ਆ ਵੀ ਵੈਪਨ ਪ੍ਰੋਵਾਈਡ ਕਰਦਾ ਸੀਗਾ ਸਲੀਮ ਦੇ ਕੋਲ ਸੀਗੇ ਤੇ ਅੱਗੇ ਇਨਾਦਾ ਜੋ ਵੈਪਨ ਦੀ ਪੂਰੀ ਟ੍ਰੇਲ ਹੈ ਜਿਵੇਂ ਤੁਹਾਨੂੰ ਕਿ ਅਰੈਸਟ ਹੋਈਆਂ ਸੀਗੀਆਂ ਤੇ ਨਾਦਾ ਹੁਣ ਤੱਕ ਜੋ ਜੋ ਟ੍ਰੇਲਰ ਹੈ ਉਹ ਇਸਟੈਬਲਿਸ਼ ਹੋ ਗਏ ਫਾਈਲਿੰਗ ਉਪਰ ਤੇ ਇਹਦੇ ਨਾਲ ਜੋ ਪੈਸੇ ਵੀ ਇਹਨਾਂ ਨੇ ਪ੍ਰੋਵਾਈਡ ਕੀਤੇ ਅੰਦਰ ਪ੍ਰੀਤੋ ਹਦੀਬ ਨਾਦਾ ਪਰਸੂ ਇਹਨਾਂ ਨੇ ਇਹਨਾਂ ਨੂੰ ਬਹੁਤ ਕੀਤੇ ਇੱਕ ਹੋਰ ਜੋ ਸਟਾਕਸ ਹੈਗਾ ਇਹਦੇ ਨਾਲ ਨਾਲ ਮੈਂ মিডিਆ ਦੇ ਨਾਲ ਸਾਂਝਾ ਕਰਨਾ ਚਾਹਦੀ ਕਿਉਂਕਿ ਉਤੋਂ ਵੈਪਨ ਦਾ ਕਲੀਅਰ ਹੋ ਜਾਂਦਾ ਜੋ ਸਾਬੀਏ ਦੇ ਨਾਲ ਮੈਂ ਤੁਹਾਨੂੰ ਦੱਸਿਆ ਖਸਨੀ ਤੇ ਗਿੰਦਾ ਗਿੰਦਾ ਜੋ ਹੈਗਾ ਉਹਦਾ ਬ੍ਰਦਰ ਹੈਗਾ ਉਥੇ ਚੰਪ ਜੋ ਕੋਰਸ ਆਪ ਦੇ ਵਿੱਚ ਇੱਕ 9 ਮਈ ਨੂੰ ਇੱਕ ਹੋਈ ਸੀਗੀ ਫਾਇਰਿੰਗ ਦਾ ਕੇਸ ਹੋਇਆ ਸੀਗਾ ਉਹ ਉਹਦੇ ਬ੍ਰਦਰ ਦੇ ਉੱਪਰ ਵੀ ਸਾਵੀ ਨੇ ਥਰੂ ਇੱਕ ਖੋਗਾ ਅਨਦਰ ਪਰਸਨ ਉਹਦੇ ਥਰੂ ਫਾਇਰਿੰਗ ਕਰਾਈ ਸੀਗੀ ਉਹਨੇ ਇਹਨਾਂ ਨੂੰ ਵੈਪਨ ਪ੍ਰੋਵਾਈਡ ਕੀਤੇ ਸੀ ਕਿਤੇ ਰਹਿਣ ਵਾਲੇ ਨੇ ਸਾਦੇ ਪਰਸਨ ਜੀ ਇਹ ਮੋਸਟਲੀ ਕੁਝ ਫਗਵਾੜਾ ਦੇ ਹੈ ਕੁਝ ਲੁਧਿਆਣਾ ਇੱਕ ਜੋ ਤਰੁਣ ਹੈਗਾ ਪੀ ਪਿਛੋਕੜ ਇਹਦੀ ਲੁਧਿਆਣਾ ਦੀ ਬਟ ਪ੍ਰੈਜ਼ੈਂਟਲੀ ਅੰਬਾਲਾ ਚ ਰਹਿ ਰਿਹਾ ਸੀਗਾ ਤੇ ਗੌਤਮ ਜੋ ਹੈ ਉਹ ਵੀ ਲੁਧਿਆਣਾ ਦਾ ਹੈਗਾ ਤੇ ਬਟ ਉਹਦੀ ਅਰੈਸਟ ਵਾਲੀ ਤੋਂ ਹੋਈ ਹੈ ਇੱਕ ਵਿੱਕੀ ਨਾ ਦਾ ਪਰਸਨ ਹੈ ਉਹ ਵੀ ਲੁਧਿਆਣਾ ਦਾ ਹੈਗਾ ਨਵਾਂ ਸ਼ਹਿਰ ਦੇ ਕੁਝ ਇਹ ਕਿਊਜ਼ ਦੇ ਤੇ ਇਹਦੇ ਨਾਲ ਨਾਲ ਇੱਕ ਫਿਰੋਜ਼ਪੁਰ ਦਾ ਵੀ ਕੇਸ ਹੈ ਦੇ ਵਿੱਚ ਨੂੰ ਇੱਕੋ ਨਾਲ ਦੇ ਵਿੱਚ ਆ ਰਿਹਾ ਕੋਈ ਨਾ ਕੋਈ ਉਹ ਨਾ ਇਹ ਕੀ ਨੂੰ ਨੀ ਕੀ ਇਹ ਸਾਰੇ ਕੇ ਸਾਰੇ ਕਿਉਂਕਿ ਜੋ ਇਹਦੀ ਵਾਈਫ ਉਹਦੇ ਖਾਤੇ ਦੇ ਵਿੱਚ ਪੈਸੇ ਆਏ ਹੋਏ ਤੋ ਸ਼ੀ ਵਾਸ ਬੈਨੇਫਿਸ਼ੀਰੀ ਆਫ ði ਕ੍ਰਾਈਮ ਦੂਜਾ ਉਹਦੇ ਕੋਲੋਂ ਵੈਪਨ ਰਿਕਵਰ ਹੋਏ ਅਗਾ ਉਦੇ ਬ੍ਰਦਰ ਦੇ ਕੋਲੋਂ ਵੀ ਰਾਉਂਡਸ ਵਗੈਰੇ ਰਿਕਵਰ ਹੋਏ ਕਰੇ ਕ੍ਰਾਈਮ ਤੋਂ ਬਾਅਦ ਜੋ ਅਕਿਊਜ਼ ਨੇ ਕਪੜੇ ਵਗੈਰੇ ਪਾਇਓ ਸੀਗੇ ਉਹਨਾਂ ਦੇ ਕਰੋ ਰਿਕਵਰ ਹੋਏ ਤੇ ਗੱਡੀ ਵੀ ਰਿਕਵਰ ਹੋ ਗਈ ਤੇ ਕ੍ਰਾਈਮ ਦੇ ਨਾਲ ਕਾਫੀ ਜ਼ਿਆਦਾ ਉਹਨਾਂ ਦੀ ਅਸੋਸੀਏਸ਼ਨ ਹੈ ਪਹਿਲਾਂ ਵੀ ਵਰਤਦਾ ਜਾ ਰਹੀ ਹੈ ਪਹਿਲਾ ਮੈਂ ਤੁਹਾਨੂੰ ਚੰਪੌਰ ਸਾਹ ਵਾਲਾ ਦੱਸੂ ਕਿਉਂਕਿ ਉਹ ਅਨਟ੍ਰੇਸ ਕੇਸ ਸੀਗਾ 9 ਮਈ ਦਾ ਇਨਸੀਡੈਂਟ ਹੈਗਾ ਤੇ ਉੱਥੇ ਵੀ ਆਹੀ ਜੋ ਅਸੀਂ ਜੋ ਅਕਿਊਜ਼ ਫੜੇ ਇਹਨਾਂ ਦੇ ਵਿੱਚੋਂ ਜੋ ਵਿੱਕੀ ਔਰ ਇਹ ਤਰुण ਹੈ ਇਹਨਾਂ ਦੀ ਉਸ ਵਾਰਤਾਤ ਦੇ ਵਿੱਚ ਵੀ ਦੋਨਾਂ ਨੇ ਫਾਇਰਿੰਗ ਕੀਤੀ ਸੀਗੀ ਤੇ ਉਸ ਵਾਰਤਾਤ ਨੇ ਜਾਨ ਦਿੱਤਾ ਸੀਗਾ ਤੇ ਇੱਕ ਚੰਪੌਰ ਸਾਹ ਦਾ ਵੀ ਫਾਇਰਿੰਗ ਦਾ ਕੇਸ ਸਾਡੀ ਟੀਮ ਨੇ ਹੀ ਉਹਨੂੰ ਟ੍ਰੇਸ ਕਰਕੇ ਉਹਨੂੰ ਵੀ ਉਦੋਂ ਇੱਕ ਆਪਣੇ ਪ੍ਰੋਪਰ ਇੱਕ ਐਂਡ ਤੱਕ ਲੈ ਕੇ ਆਈ ਪੁਲਿਸ ਉਹਨੂੰ ਦੇਪ੍ਰੈਸ ਕਰਕੇ ਬੰਦਿਆਂ ਨੂੰ ਫੜ ਲਿਆ ਗਿਆ ਕੰਸਰਨ ਜ਼ਿਲ੍ਹੇ ਨੂੰ ਅਸੀਂ ਦੱਸਦਾ ਹੈਗਾ ਤੇ ਇਹਦੇ ਨਾਲ-ਨਾਲ ਹੀ ਅ ਇਸ ਕੇਸ ਦੇ ਨਾਲ ਸਾਨੂੰ ਕਾਫੀ ਹੋਰ ਕੇਸਿਸ ਦੇ ਬਾਰੇ ਇਨਕਿਊਰਿਜ ਨੇ ਦੱਸਿਆ ਹੈਗਾ ਸਲੀਮ ਨੇ ਦੱਸਿਆ ਹੈਗਾ ਕਿ ਇਹਨਾਂ ਨੇ ਆਹੀ ਗੈਂਗ ਦੇ ਕੁਝ ਮੈਂਬਰਸ ਨੇ ਮਿਲ ਕੇ ਬੁਰਾਇਆ ਦੇ ਵਿੱਚ ਵੀ ਇਹਨਾਂ ਨੇ ਇੱਕ ਪਰਸਨ ਦੇ ਘਰ ਦੇ ਬਾਹਰ ਫਾਇਰਿੰਗ ਕੀਤੀ ਸੀਗੀ ਉਹਦਾ ਅ ਅਸੀਂ ਕੰਸਰਨ ਜ਼ਿਲ੍ਹੇ ਨੂੰ ਇਨਫਾਰਮ ਕਰਤਾ ਹੈਗਾ ਤਾਂਕਿ ਉਹ ਵੀ ਇਸ ਚੀਜ਼ ਦੀ ਤਫਤੀਸ਼ ਕਰ ਸਕੇ ਇਨਾਨੇ ਉਸ ਚੀਜ਼ ਨੂੰ ਵੀ ਕੰਫੈਸ ਕੀਤਾ ਹੈ ਇਨਾਨੇ ਇੱਕ ਨਵਾਂ ਸ਼ਹਿਰ ਦੇ ਵਿੱਚ ਫਾਇਰਿੰਗ ਨੂੰ ਅੰਜਾਮ ਦਿੱਤਾ ਸੀਗਾ ਇੱਕ ਪਿੱਲਾ ਨਾ ਦੇ ਪਰਸਨ ਦੇ ਘਰ ਦੇ ਬਾਹਰ ਇਨਾਨੇ 6 ਰਾਉਂਡਸ ਫਾਇਰ ਕੀਤੇ ਸੀਗੇ ਉਹ ਵੀ ਅਸੀਂ ਕੰਸਰਨ ਜ਼ਿਲ੍ਹੇ ਨੂੰ ਦੱਸਦਾ ਹੈਗਾ ਸੋ ਥੈਟ ਉਹ ਵੀ ਤਫਤੀਸ਼ ਕਰ ਸਕੇ ਤੇ ਹੁਣ ਤੱਕ ਇਨਾਨੇ 4 ਵਾਰ ਦਾਤਾ 2 ਕ੍ਰੈਸ ਹੋ ਚੁੱਕੇ ਦੋ ਇਨਾਨੇ ਹੋਰ ਦਸੇ ਹੋ ਉਹਨਾਂ ਦਾ ਵੀ ਜਲਦ ਹੋ ਜਾਏਗਾ ਇਨਾਦੇ ਕੁਝ ਮੈਂਬਰਜ਼ ਦੇ ਕੋਲ ਪੁਰਾਣੇ ਐਫ ਆਈ ਆਰ ਵੀ ਹੈ ਇੱਕਾ ਜੋ ਤਰੁਣ ਹੈਗਾ ਦਲੂ ਮੁਫਤਾਦੀਆ ਇਹਦੇ ਉੱਪਰ ਹੀ 302 ਦਾ ਖੁਸ਼ਾਹਰਪੁਰ ਦਾ ਇੱਕ ਐਫਆਈਆਰ ਹੈਗੀ ਤੇ ਜੋ ਵਿੱਕੀ ਪਰਸਨ ਹੈਗਾ ਇਹਦੇ ਉੱਪਰ ਇੱਕ ਐਨਡੀਪੀਐਸ ਜੀ 2018 ਦੀ ਕਿ ਐਫਆਈਆਰ ਹੈ ਬਾਕੀ ਇਹਨਾਂ ਦਾ ਕਿਉਂਕਿ ਇਹਨਾਂ ਨੇ ਆਪ ਵੀ ਕੰਫੈਸ ਕੀਤਾ ਹੈਗਾ ਤੇ ਹੋਰ ਵੀ ਇਹਨਾਂ ਦਾ ਜਿਸ ਜਿਸ ਇਨਸੀਡੈਂਟ ਜਾਂ ਜਿਸ ਜਿਸ ਵਾਰਦਾਤ ਦਾ ਵਿੱਚ ਇਹਨਾਂ ਦੀ ਸੰਬੂਲਿਅਤ ਹੈਗੀ ਉਹਨੋਂ ਵੀ ਫਿਰ ਅੱਗੇ ਅਗਰ ਮੁਲਤਕੀ ਫੜੇ ਨਹੀਂ ਗਏ ਸੀਗੇ ਤੇ ਇਹਨਾਂ ਨੂੰ ਅਰੈਸਟ ਕਰਕੇ ਪ੍ਰੋਪਰ ਇੱਕ ਲੌਜੀਕਲ ਐਂਡ ਤੱਕ ਸਾਰੇ ਸਰ ਗਿਰੋ ਦੇ ਜੋ ਜੋ ਵੀ ਇਹਨਾਂ ਨੇ ਵਾਰਦਾਤਾ ਕੀਤੀਆਂ ਨੇ ਉਹਨੂੰ ਅਸੀਂ ਲੌਜੀਕਲ ਲਿੰਕ ਲੱਗਿਆ ਉਹ ਗੈਂਗਸਟਰ ਇਹ ਲਿੰਕ ਨੂੰ ਉਸ ਨਾਲ ਲਿੰਕ ਹੈ ਉਹ ਜੇਹਤ ਨਹੀਂ ਕੋ ਆ ਇਹਨਾਂ ਦਾ ਜੋ ਸਾਥੀ ਹੈਗਾ ਉਹਨੇ ਸੋਨੂ ਖਤਰੀ ਨਾਮ ਕੇ ਜੋ ਗੈਂਗਸਟਰ ਹੈਗਾ ਉਹ ਵੀ ਪahari ਹੈਗਾ ਉਹ ਪੈਸੇ ਇਨਸ਼ਲੀ ਦਿੱਤੇ ਸੀਗੇ ਸਾਡੀ ਵਾਰਦਾਤ ਤੇ ਨਾਲ ਉਹਦਾ ਲਿੰਕ ਅਸੀਂ ਦੇਖ ਰਹੇ ਕਿਉਂਕਿ ਉਹਦੇ ਹੀ ਸਾਰੇ ਘੁਰਗੇ ਲੱਗਦੇ ਆ ਉਹਦੇ ਨਾਲ ਉਹਦਾ ਕਨੈਕਸ਼ਨ ਬਣਦਾ ਹੈਗਾ ਤੇ ਸੋਨੂ ਖਤਰੀ ਦੀ ਗੈਂਗ ਹੈਗੀ ਇਸੀ ਏਰੀਆ ਦੇ ਵਿੱਚ ਨਵਾਂ ਸ਼ਹਿਰ ਜੰਪੂਰ ਦਾ ਵੀ ਸਾਡੇ ਇਸ ਏਰੀਆ ਦੇ ਰਿਜੈਕਟਿਵ ਫੁਚਾਇਡ ਰਹੀ ਹੈ। ਕਿ ਗਾਇਕ ਸੁਪਾਰੀ ਕਿੱਧਰ ਤੱਕ ਨਹੀਂ ਇਨਵੈਸਟੀਗੇਟ ਕਰਨਾ ਹੈ। ਨਹੀਂ ਜੀ ਇਹ ਇਨਾ ਨੇ ਸੁਪਾਰੀ ਹੀ ਕਹਿ ਸਕਦੇ ਉਹਨੇ ਪੈਸੇ ਦੇ ਕੇ ਹੀ ਕਰਾਇਆ ਸਾਵੀ ਨੇ ਅੱਗੇ ਸੋਨੂ ਖੱਤਰੀ ਔਰ ਪੋਗਾ ਜੁਮੇ ਤੋਂ ਦੱਸਿਆ ਇਨਾਂ ਨੂੰ ਪੈਸੇ ਦੇ ਕੇ ਔਰ ਜੀਵੇਂ ਮੈਂ ਦੋਨੋਂ ਦੱਸਿਆ ਕਿ ਜੋ ਇੱਕ ਅਕਿਊਜ਼ਡ ਹੈਗਾ ਸਲੀਮ ਉਹਦੀ ਵਾਈਫ ਦੇ ਖਾਤੇ ਦੇ ਵਿੱਚ ਵੀ ਪੈਸੇ ਆਏ ਹਨ। ਬਿੰਦਰ ਪ੍ਰੀਤ ਤੇ ਹਰਦੀਪ ਇਹ ਵੀ ਫਾਈਨਾਂਸਿੰਗ ਹੀ ਕਰਦੇ ਸੀਗੇ ਤੇ ਫਿਰੋਤੀ ਕਰਨ ਲੈ ਕੇ ਹੀ ਇਹ ਵਾਰਦਾਤ ਨੂੰ ਜਾਂਦੇ ਆ ਮਾੜਾ ਗੈਂਗ ਹੈਗਾ ਤੇ ਫਿਰੋਤੀ ਦੇ ਬੇਸਿਸ ਤੇ ਕੰਮ ਫਿਰੋਤੀ ਆਦੇ ਸੁਪਾਰੀ ਵਾਲਾ ਸੁਪਾਰੀ ਦੇ ਕੇ ਇਹ ਵਾਰਦਾਤ ਨੂੰ ਜਾਂਦੇ ਨੇ ਸੀਗੇ ਤੇ ਚਾਰ ਇਹਨਾਂ ਨੇ ਫਾਇਰਿੰਗ ਆ ਕਰ ਦਿੱਤੀ ਜਸਪੀਠ ਠੀਕ ਹੈ ਉਹ ਵੋ ਠੀਕ ਹੈਗਾ ਉਹਨੂੰ 5 ਗਨ ਸ਼ਾਟ ਇਜਰੀ ਸੀ ਪਿਆ ਨੇ ਹੁਣ ਆਊਟ ਆਫ ਡੇਂਜਰ ਹੈ ਔਰ ਉਹਦੇ ਆਥਿੰਕ ਜੇਰੇ ਇਲਾਜ ਕਿੰਨੇ ਨੰਬਰ ਆ ਗਏ ਆਪ ਸਬ ਦਾ ਅਲੱਗ ਅਲੱਗ ਹੈਗਾ ਕੁਝ ਜੁਡੀਸ਼ੀਅਲ ਹੋ ਚੁੱਕੇ ਜਿਨਾਦੀ ਜਿਨਾ ਇਨਵੈਸਟੀਗੇਸ਼ਨਸ ਹਨ ਕੇਸ਼ ਹੋਣ ਲੋਸੀ ਉਹਨਾਂ ਨੇ ਦੱਸਦਾ ਹੈਗਾ ਉਹਨਾਂ ਦਾ ਰੂਟ ਕਲੀਅਰ ਹੋ ਚੁੱਕਾ ਹੈ ਜਿਨਾਂ ਦੇ ਕੋਲ ਹੁਣ ਆਗੇ ਹੋਰ ਸਾਨੂੰ ਲੱਗਦਾ ਕੁਝ ਹੋਰ ਵੀ ਮਾਮਲੇ ਆਤੇ ਨੇ ਜੋ ਇਨਾਨੇ ਕਿੰਨੀ ਹੈ ਉਹਦਾ ਡੀਟੇਲ ਅਜੇ ਲੈਦੀ ਬਾਕੀ ਹੈ ਤੇ ਸਲੀਮ ਦਾ ਸਾਡੇ ਕੋਲ 5 ਦਿਨ ਦਾ ਸੀਗਾ ਤੇ ਬਾਕੀ ਆ ਜਿਨਾਂ ਨੂੰ ਪੇਸ਼ ਕਰਕੇ ਪੁਲਿਸ ਪੁਲਿਸ ਨੇ ਮਾਰ ਦਿੱਤਾ ਹੈ ਥੈਂਕ ਯੂ ਥੈਂਕ ਯੂ ਥੈਂਕ ਯੂ